ਵੇਖ ਲਓ ਬਾਬਿਆਂ ਦੀ ਗੱਡੀ 'ਚ ਕੂਲਿਪਾਂ ਬਾਬੇ ਨਾਨਕਸਰ ਵਾਲਿਆਂ ਨੇ ਵਿਚਾਰੀ ਬੁੜੀ ਮਾਰਤੀ। ਮੁੰਡਾ ਲੁਧਿਆਣੇ ਰੈਫਰ ਕਰਤਾ ਤੇ ਗੱਡੀਆਂ ਦੇ ਵਿੱਚ ਵੇਖੋ ਕੀ ਕੋ ਰੱਖਿਆ ਹੋਇਆ।
ਬਾਈ, ਅਹ, ਜਿਹੜਾ ਐਕਸੀਡੈਂਟ ਹੋਇਆ ਇਹ ਇਹਦੇ ਵਿੱਚ ਅ, ਦੋ ਜਣਿਆਂ ਤੇ ਐਫ ਆਈ ਆਰ ਹੋਈ ਆ। ਪਹਿਲਾ ਜਿਹੜਾ ਡਰਾਈਵਰ ਸੀਗਾ ਧਰਮਿੰਦਰ ਸਿੰਘ, ਫਾਦਰ ਹਰਜਿੰਦਰ ਸਿੰਘ, ਤੇ ਦੂਜਾ ਅ, ਬਾਬਾ ਲੱਖਾ ਸਿੰਘ ਜੋ ਨਾਨਕਸਰ ਦਾ ਮੁਖੀਆ ਜਗਰਾਉਂ ਤੋਂ, ਉਹਨਾਂ ਤੇ ਦੋ ਜਣਿਆਂ ਤੇ ਐਫ ਆਈ ਆਰ ਹੋਈ ਹੈ ਐਕਸੀਡੈਂਟ ਦੀ। ਅ, ਮੇਜਰ ਸਿੰਘ ਪੁੱਤਰ ਬਹਾਦਰ ਸਿੰਘ ਵੱਲੋਂ ਬਿਆਨ ਹੋਏ ਆ
ਹਾਂਜੀ
ਤੇ ਵਾਸੀ ਨਿਗਾਹ ਵਾਲੇ ਆ, ਕਰੀਬ ਉਮਰ ਹੈਗੀ ਉਹਨਾਂ ਦੀ ਸੱਤਰ ਸਾਲ। ਬੱਚੀ ਦਾ ਜਿਹੜੀ ਅ, ਲੜਕੀ ਸੀਗੀ ਉਹ ਦੌਲਤਪੁਰੇ ਉੱਚਾ ਅ, ਉੱਚੇ ਤੋਂ ਸੀ, ਅ, ਪੇਕਾ ਪਿੰਡ ਉਹਦਾ ਉਹ ਸੀ ਨਾ।
ਹਾਂ
ਤੇ ਲੜਕੇ ਦਾ ਨਾਮ ਬਲਕਾਰ ਸਿੰਘ ਸੀ।
ਹਾਂਜੀ ਹਾਂਜੀ
ਸਕੂਟਰੀ ਸੀ ਇਹਨਾਂ ਕੋਲੇ, ਨੰਬਰ ਪੀ ਬੀ ਛਿਹੱਤਰ ਏ ਉਨਾਸੀ ਪੈਂਹਠ ਐਕਟਿਵਾ।
ਹਾਂਜੀ। ਹਾਂਜੀ
ਥਾਣੇ ਦੇ ਕੋਲ ਹੀ ਐਕਸੀਡੈਂਟ ਹੋਇਆ, ਪੰਜ ਸੌ ਮੀਟਰ ਸੱਜੇ ਖੱਬੇ। ਸਾਢੇ ਤਿੰਨ ਵਜੇ ਹੋਇਆ ਸਵੇਰੇ, ਦੁਪਹਿਰੇ ਦੁਪਹਿਰੇ ਸਾਢੇ ਤਿੰਨ।
ਇੰਨਾ ਕੁ ਟਾਈਮ
ਗੱਡੀ ਇੰਡੇਵਰ ਆ ਜਿਹੜੀ, ਉਹਦਾ ਨੰਬਰ ਨੋਟ ਕਰ ਲਿਓ, ਸਹੀ ਹੋਊਗਾ, ਪੀ ਬੀ ਦਸ ਐਚ ਐਨ ਬਿਆਸੀ ਜ਼ੀਰੋ ਦੋ, ਰੰਗ ਚਿੱਟਾ।
ਇਕਿਆਸੀ ਜ਼ੀਰੋ ਦੋ ਹੈ।
ਇਹਦੇ ਚ ਬਿਆਸੀ ਜ਼ੀਰੋ ਦੋ ਲਿਖਿਆ ਗਿਆ, ਤਾਂ ਹੀ ਕਿਹਾ ਆਪਾਂ ਕਲੀਅਰ ਕਰੀਏ।
ਹਾਂ, ਉਹ ਕਲੀਅਰ ਕਰਨਾ ਹੈ ਪੂਰੀ ਹੈ।
ਕਲੀਅਰ ਕਰ
ਇਕਿਆਸੀ ਜ਼ੀਰੋ ਦੋ ਹੈ ਜੀ।
ਇਕਿਆਸੀ ਜ਼ੀਰੋ ਦੋ ਆਵੇ।
ਐਫ ਆਈ ਆਰ ਦੇ ਵਿੱਚ ਅ, ਗੱਡੀ ਦਾ ਨੰਬਰ ਗਲਤ ਆ।
ਇੱਕ ਵਾਰੀ ਇਹ ਦੇਖ।
ਹਾਂ, ਜਾਣਦੇ ਆ। ਭਤੀਜਾ ਲੱਗਦਾ ਅ, ਲੱਖੇ ਬਾਬੇ ਦਾ, ਉਹ ਚਲਾਉਂਦਾ ਸੀ ਜਿਹੜਾ ਹੂੰ ਹਾਂ ਹਾਂ ਅਸੀਂ ਗੱਲ ਕਰਾਂਗੇ
ਰਵਿੰਦਰ ਜਿਹੜਾ। ਆਹ ਨੰਬਰ ਐਫ ਆਈ ਆਰ ਦਾ ਕਰਾ ਲਈਏ ਸਹੀ।
ਕਰਵਾ ਲਈਏ।
ਇੱਕ ਬਾਈ ਵਿੱਚ ਗੱਡੀ ਦੇ ਵਿੱਚ
ਇਹਦੇ ਬੰਦੇ ਦਾ ਕਾਪੀ
ਉਹਨਾਂ ਦਾ ਆਪਾਂ ਨੂੰ ਉਹ ਨਾ ਵੈਰੀਫਾਈ ਕਰਨਗੇ ਜਦੋਂ ਪਰਚਾ ਦਰਜ ਹੋਇਆ।
ਹਜੇ ਵਿੱਚ ਵੇਖ ਲਓ ਤੁਸੀਂ।
ਉਹ- ਉਹ ਤਾਂ ਹੈਗੀ ਆ, ਮੈਂ ਤੁਹਾਨੂੰ ਜਿਹੜਾ ਅੱਜ ਪਰਚਾ ਹੋਇਆ ਅ, ਚੌਦਾਂ ਮਿਤੀ ਆ, ਦੂਜਾ ਮਹੀਨਾ ਅ, ਦੋ ਹਜ਼ਾਰ ਪੱਚੀ ਹੈ ਨਾ।
ਸਾਡਾ ਬੰਦਾ ਆਵੇ ਤੇ
ਇਹਦੇ ਵਿੱਚ ਗੱਡੀ ਦਾ ਨੰਬਰ ਗਲਤ ਲਿਖਿਆ ਗਿਆ ਸੀ। ਹੁਣ ਫੇਰ ਨੰਬਰ ਨੋਟ ਕਰ ਲਓ, ਪੀ ਬੀ ਦਸ ਐਚ ਐਨ ਇਕਿਆਸੀ ਜ਼ੀਰੋ ਦੋ ਕਰਤਾ, ਪਹਿਲਾਂ ਬਿਆਸੀ ਜ਼ੀਰੋ ਦੋ ਸੀ।
ਸਹੀ ਹੋ ਗਿਆ।
ਤੇ ਇਹ ਹਾਂ ਆ ਤੁਸੀਂ
ਹੁਣ ਬਣਾ ਲਓ ਆਪਦਾ। ਹਾਂਜੀ, ਸਹੀ ਹੋ ਗਿਆ ਜੀ।
ਸਹੀ ਹੈ ਜੀ।
ਠੀਕ ਹੈ ਨਾ? ਹਾਂ, ਪਹਿਲਾਂ ਗਲਤ ਲਿਖਿਆ ਸੀ ਆਪਣੇ ਕੋਲੇ ਆ।
ਪਹਿਲਾਂ ਗਲਤ ਸੀ।
ਇਨਕੁਆਇਰੀ ਦਾ ਹਿੱਸਾ, ਗੱਡੀ 'ਚ ਕੀ ਸੀ, ਕਿਹਦੇ ਨਾਂ
ਘਰ ਖਰਾਬ ਕਰਤਾ ਦੱਸਿਆ ਜੀ, ਸਾਰਾ ਘਰ ਖਰਾਬ
ਕੁਛ ਹੈਗਾ ਕਿ ਨਹੀਂ ਹਨਾ? ਅਸਲ ਦੇ ਵਿੱਚ ਤਾਂ ਮੰਗ ਇਹੀ ਜ਼ਿਆਦਾ ਸੀ ਕਿ ਚਾਚੇ ਭਤੀਜੇ ਦੇ ਲੱਖੇ ਦੇ ਤੇ ਨਾਲ ਦੇ ਬੰਦੇ ਤੇ ਪਰਚਾ ਹੋਣਾ ਚਾਹੀਦਾ, ਉਹ ਹੋ ਗਿਆ।
ਵਿੱਚ ਕੂਲੇਪਾਂ ਪਈਆਂ ਦੱਸੋ ਜੀ।
ਹਨਾ ਹੁਣ
ਕੂਲੇਪਾਂ ਕੂਲੇਪਾਂ ਦੇ ਵਿੱਚ ਹੀ ਪਈਆਂ ਨੇ ਪੁਲਿਸ ਨੂੰ।
ਮੈਂ ਘਰੋਂ ਵੀ ਹੋਇਆ ਜੀ।
ਆ ਗਈਆਂ ਨਾ, ਆਉਂਦੀ ਐ ਇੱਧਰ ਆਵੇ। ਬਾਕੀ ਮੈਂ ਬਣਾਉਣਾ ਕੂਲਿਪਾਂ ਪਈਆਂ ਆ ਦੇ।
ਉਹ ਵੇਖ, ਗੋਲੀਆਂ ਦੇ ਕੋਲੇ ਪਈਆਂ, ਉਹ ਧਿਆਨ ਰੱਖੋ। ਹੈ ਉਹ ਗੋਲੀ।
ਉਹ ਉਹ ਜਿਹੜੀ ਤਾਰ ਆ ਜਿਹੜੀ ਉਹਦੇ ਨਾਲ ਪਈਆਂ ਇਹ, ਉਹ ਵੇਖ ਪਈਆਂ, ਇਹ ਉਹ ਪਈਆਂ ਇਹ।
ਇਹ ਉਹ ਪਈਆਂ ਵੇਖ ਲੋ ਬਾਬਿਆਂ ਦੀ ਗੱਡੀ 'ਚ ਕੂਲਿਪਾਂ ਬਾਬੇ ਨਾਨਕਸਰ ਵਾਲਿਆਂ ਨੇ ਵਿਚਾਰੀ ਬੁੜੀ ਮਾਰਤੀ, ਮੁੰਡਾ ਲੁਧਿਆਣੇ ਆਇਆ ਫਿਰ ਕਰਤਾ। ਤੇ ਗੱਡੀਆਂ ਦੇ ਵਿੱਚ ਵੇਖੋ ਕੀ ਕੋ ਰੱਖਿਆ ਹੋਇਆ। ਇਹ ਆ ਜੀ ਬਾਬੇ ਅੱਜ ਕੱਲ ਦੇ ਮਾਡਰਨ ਬਾਬੇ। ਆਹ ਵੇਖ ਲਓ ਗੱਡੀ ਬਾਬਿਆਂ ਦੀ, ਠੀਕ ਆ। ਤੇ ਨੰਬਰ ਵੀ ਗੱਡੀ ਦਾ ਵੇਖ ਲਓ ਬਾਬਿਆਂ ਦੀ ਦਾ, ਵੀ ਇਹ ਬਾਬਿਆਂ ਦੀ ਗੱਡੀ ਕਿ ਹੋਰ ਕਿਸੇ ਦੀ ਗੱਡੀ ਹੈ।
ਮੈਂ ਜਲੰਧਰੋਂ ਆਇਆ ਸੀ, ਮੇਰੀ ਨਾਲ ਤੇ ਮੈਂ ਰੁਕਿਆ ਮੈਂ ਘਰੇ ਜਾਂਦੇ ਦਾ।
ਲਓ ਵੇਖ ਲਓ ਦੁਬਾਰਾ ਫੇਰ ਕੋਲੇ ਪਾ। ਗੱਡੀ ਦੇ ਏਅਰ ਬੈਗ ਨਹੀਂ ਖੁੱਲੇ ਯਾਰ।
ਯਾਰ ਗੱਡੀ ਐਡੀ ਛੇਤੀ ਲੋਹਾ ਹੀ ਨਹੀਂ ਮਿਲਦਾ ਹੁੰਦਾ ਗੱਡੀ ਦਾ।
ਲੈ ਵੇਖ ਲੈ, ਇਹ ਏਅਰ ਬੈਗ ਕਦੋਂ ਖੁੱਲਣੇ ਬਾਬਿਆਂ ਦੇ? ਉਹ
ਬਿਨਾਂ ਸਮੈਲ ਅਸੀਂ ਪੀਂਦੇ ਹੁੰਦੇ ਭੈਣ ਦੇ ਯਾਰ, ਵੇਖੋ ਤਾਂ
ਉਹ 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 ਬੈਲਟ ਉਹ ਬੈਲਟ ਉਹ ਵੀ ਬੈਲਟ ਨਹੀਂ ਖੁੱਲਦੀ, ਉਹ ਫਸਾਇਆ ਹੋਇਆ ਵਿੱਚ ਇਹਦੇ ਕੁੱਤਾ ਜਿਹਾ।
ਆਹੋ, ਇਹ ਵੀ ਇਹ ਵੀ ਖਿੱਚ ਲਾ।
ਹੈ, ਆਓ ਵੇਖ, ਉਹ ਵੇਖ, ਉਹ ਆ ਆ ਤਾਂ ਕਰਕੇ ਕੁੱਤਾ ਜਿਹਾ ਵਿੱਚ ਲਾਇਆ ਵੀ ਇਹ ਬੈਲਟ ਲਾਉਣੀ ਨਾ ਪਵੇ, ਵੀ ਨਹੀਂ ਗੱਡੀ ਚੂੰ ਚੂੰ ਕਰਦੀ ਆ।
ਚੂੰ ਚੂੰ ਕਰਦੀ ਆ।
ਹਾਂ, ਤੇ ਤਾਂ ਹੀ ਕਿ ਇਹ ਬੈਗ ਨਹੀਂ ਖੁੱਲੇ ਗੱਡੀ ਖਿੱਚੀ ਖਿੱਚੀ ਗਈ ਇਹ ਤਾਂ।
ਫੋਟੋ ਖਿੱਚ ਲਾ। ਹਾਂ,
ਤੇ ਕਿਹੜੇ ਬਾਬੇ ਵੱਜਦੀ ਆ ਇਹ?
ਥੋੜੀ ਜਿਹੀ ਦੂਰੋਂ ਖਿੱਚਣਾ ਐ ਗੱਡੀ, ਅਗਲਾ ਕੋ ਹੋਰ ਆ, ਥੋੜੀ ਜਿਹੀ ਦੂਰੋਂ ਖਿੱਚ ਐ, ਅਗਲਾ ਕੋ ਗੱਡੀ ਹੋਰ ਆ।
ਉਹ ਵੇ ਖੜੀ ਮਾਰਸਰੀ।
ਐ ਕਰ, ਇਹਦੀ ਵੀਡੀਓ ਬਣਾ ਕੇ ਬਾਹਰਲੀ ਫੇਰ ਪਤਾ ਲੱਗੂ।
ਸਾਰੀ ਵੀਡੀਓ ਬਣ ਗਈ, ਸਾਰੀ ਵੀਡੀਓ ਬਣ ਗਈ ਇਹ ਤਾਂ। ਨਾਨਕਸਰ ਵਾਲੇ ਬਾਬਿਆਂ ਦੀ ਗੱਡੀ ਵੇਖ ਲਓ ਜੀ। ਇੱਕ ਤਾਂ ਵਿਚਾਰੀ ਜਨਾਨੀ ਮਾਰਤੀ ਪਿੰਡ ਨਹਿਰਾਂ ਵਾਲੇ ਤੋਂ, ਤੇ ਮੁੰਡਾ ਸੀਰੀਅਸ ਆ, ਲੁਧਿਆਣੇ ਦਾਖਲ ਆ।
ਕਿੱਥੇ ਆਏ
ਹੈਂ? ਤੇ
ਫੂਲ ਵਿੱਚ ਪਈਆਂ ਮੈਂ।
ਕਿੱਥੇ ਆਏ? ਕਿੱਥੇ ਆ?
ਵੀਡੀਓ ਬਣੀ ਜਾਂਦੀ ਆ ਨਾ।
ਕਿੱਥੇ ਆ? ਹਾਂ ਹਾਂ, ਕਿੱਥੇ ਆ? ਕਿੱਥੇ ਪਈ ਆ?
ਉਧਰ ਦੀ ਵੇਖ, ਉਧਰ।
ਉਧਰ ਦੀ ਵੇਖ, ਉਹ ਬੰਦੇ ਵਿਖਾਉਂਦੇ ਆ।
ਅੱਛਾ।
ਆ ਵੀਡੀਓ ਕੱਟੇ ਨਾ ਹੀ ਬਣਾ।
ਅੱਛਾ, ਕਿੱਥੇ ਆਏ ਵਿਖਾਈ, ਕਿੱਥੇ ਪਈਆਂ?
ਉਹ ਵੇ ਪਈਆਂ ਬਈ ਯਾਰ, ਗੋਲੀਆਂ ਵੀ ਵਿੱਚ।
ਓਏ ਹਾਂ, ਇਹ ਕੂਲਿਪਾਂ ਵੇਖ ਓਏ, ਇਹ ਉਹ ਪਈਆਂ।
ਕਿੱਥੇ ਪਈਆਂ? ਉਹ ਵੇ ਪਈਆਂ, ਉਹ ਵੇ ਪਈਆਂ, ਦੋ ਪਈਆਂ, ਤਿੰਨ।
ਨੰਬਰ ਨੰਬਰ ਨੋਟ ਕਰਕੇ ਫੇਰ ਬਣਾਓ।
ਉਹ ਗੋਲੀਆਂ ਵੀ ਆ ਨਾਲੇ।
ਕਿੰਨਾ
ਗੋਲੀਆਂ ਇਹ ਇਹ ਸ਼ਰੇਆਮ ਹੀ ਪਈਆਂ, ਕਿਹੜਾ ਲਕੋਈਆਂ ਪਈਆਂ ਉਹਨਾਂ ਦੀਆਂ।
ਆਈਫੋਨ।
ਸਹੀ ਗੱਲ ਆ। ਉਹ ਕੂਲਿਪਾਂ ਉਹ ਵੇਖ ਲੈ।
ਇੱਥੇ ਲੱਖਾ ਹੀ ਬੈਠਾ ਹੀ, ਇੱਥੇ ਲੱਖਾ ਹੀ।
ਉਹ ਵੇ ਪਈਆਂ ਬਾਈ, ਉਹ ਵੇ ਪਈਆਂ ਕੂਲਪਾਂ, ਉਹ ਵੇ ਜਿੱਥੇ ਚਾਰ ਦੀ ਰੀੜ ਲੱਗੀ ਆ, ਚਾਰ ਦੀ ਰੀੜ ਲੱਗੀ ਜਿੱਥੇ।
ਕੀ ਪਿਆ?